ਯਾਰ, ਮੇਰੀ ਗਰਲਫ੍ਰੈਂਡ ਮੈਨੂੰ ਪਤਾ ਨਹੀਂ ਕਿਉਂ ਛੱਡ ਗਈ।
ਲੈ, ਸਾਫ਼ ਜੀ ਤਾਂ ਗੱਲ ਆ, ਉਹ ਪੈਸਿਆਂ ਪਿੱਛੇ ਛੱਡ ਗਈ ਹੋਣੀ ਆ।
ਯਾਰ, ਐ ਕਿਵੇਂ ਹੋ ਸਕਦਾ?
ਹੁੰਦਾ ਕਿਵੇਂ ਨਹੀਂ, ਇਦਾਂ ਹੀ ਹੁੰਦਾ। ਅ, ਲੈ ਉਹ ਦੇਖੜਾ ਨਾ ਜੋੜਾ, ਤੈਨੂੰ ਇੱਥੇ ਜੁਲਕਾ ਦਿਖਾਉਣਾ।
ਬਾਏ।
ਬਾਏ। Excuse me.
ਹਾਂਜੀ।
ਮੇਰੀ ਇੱਕ ਗੱਲ ਸੁਣੋਗੇ?
ਹਾਂਜੀ।
ਅ, ਤੁਸੀਂ ਉਹ ਮੁੰਡੇ ਨੂੰ ਬਹੁਤ ਪਿਆਰ ਕਰਦੇ ਹੋ?
ਹਾਂਜੀ।
ਪੱਕਾ ਨਾ?
ਹਾਂਜੀ।
ਤੁਸੀਂ ਆ ਚੱਕੋ ਪੈਸੇ ਤੇ ਉਹ ਮੁੰਡੇ ਨੂੰ ਵੀਰਾ ਕਹੋ ਤੇ ਬਾਏ ਕਰ ਦੋ।
ਹੂੰ ਬਾਏ ਵੀਰੇ।
ਦੇਖ ਸਾਲਾ ਕਿਵੇਂ ਮੂੰਹ ਲਟਕਾਈ ਖੜਾ ਹੁਣ। ਆ ਜਾ ਦਿਖਾਵਾਂ। ਹਾਂ ਬਈ, ਕੁੜੀਆਂ ਐਂ ਕਰਦੀਆਂ, ਮੂੰਹ ਲਟਕਾਇਆ ਕਿਉਂ? ਛੱਡ ਗਈ ਨਾ, ਕਹਿ ਗਈ ਨਾ ਵੀਰਾ?
ਕਹਿਣਾ ਹੀ ਆ, ਭੈਣ ਆ ਮੇਰੀ।
ਹੋ ਬਾਕੀ ਜੋ ਮਰਜ਼ੀ ਹੁੰਦਾ ਹੋ ਜਵੇ ਵੀਰੇ, ਪਰ ਗਾਲ ਨਹੀਂ ਕੱਢਣੀ।
ਹਾਏ ਯਾਰ, ਰੀਲ ਨਹੀਂ ਮਿਲਦੀ ਪਈ, ਕਿੱਥੋਂ ਪਾਵਾਂ, ਕਿੱਥੋਂ ਚੱਕਾਂ ਮੈਂ ਰੀਲ? ਕੀ ਕਰਾਂ, ਕੁਛ ਸੁੱਝ ਵੀ ਨਹੀਂ ਰਿਹਾ ਹੈਗਾ।
ਬੌਂਗੀ ਨਾ ਹੋਵੇ, ਰੀਲ ਨਹੀਂ ਮਿਲਦੀ ਇਹਨੂੰ। ਮੈਂ ਕਰਦੀ ਆ ਗੱਲ। ਨਾ ਕੀ ਨਹੀਂ ਮਿਲਦਾ ਤੈਨੂੰ?
ਭੂਆ, ਰੀਲ ਨਹੀਂ ਮਿਲਦੀ ਪਈ।
ਨਾ ਕੁੜੀਆਂ ਤਾਂ ਘਰ ਦੀਆਂ ਸਾਰੀਆਂ ਚੀਜ਼ਾਂ ਦਾ ਪਤਾ ਹੁੰਦਾ, ਤੈਨੂੰ ਕੁਝ ਪਤਾ ਹੀ ਨਹੀਂ। ਸਾਰਾ ਦਿਨ ਫੋਨ 'ਚ ਬੜੀ ਰਹਿਣੀ। ਆਏ ਤੈਨੂੰ ਤਾਂ ਮੈਂ ਦਿਖਾਉਣੀ ਆ ਫੋਨ। ਸਾਰਾ ਦਿਨ ਫੋਨ, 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 ਸਾਰਾ ਦਿਨ ਫੋਨ, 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 ਸਾਰਾ ਦਿਨ ਹੀ ਫੋਨ ਤੇਰਾ ਹੱਥਾਂ 'ਚ। ਤੈਨੂੰ ਮੈਂ ਦਿਖਾਉਣੀ ਆ।
ਓਹੋ, ਉਹ ਕੀ ਹੋ ਗਿਆ ਭੈਣੇ? ਅੱਜ ਫੇਰ ਫੈਂਟਤੀ ਮੇਰੀ ਕੁੜੀ?
ਫੈਂਟਣੀ ਹੋਈ ਐ, ਘਰ ਦੀ ਇਹਨੂੰ ਕੋਈ ਚੀਜ਼ ਨਹੀਂ ਪਤਾ, ਹੁਣ ਇਹਨੂੰ ਰੀਲ ਨਹੀਂ ਲੱਭਦੀ।
ਪਾਪਾ, ਇੰਸਟਾਗ੍ਰਾਮ ਵਾਲੀ।
ਓਹੋ ਭੈਣੇ, ਇਹ ਤਾਂ ਇੰਸਟਾਗ੍ਰਾਮ ਤੇ ਪਾਉਣ ਵਾਲੀ ਰੀਲ ਭਾਲਦੀ ਸੀ, ਸੂਈ ਤਾਂ ਅੱਗੇ ਵਾਲੀ ਰੀਲ ਨਹੀਂ।
ਅਜੇ ਖਾਣੇ ਦੀਆਂ ਇਹੋ ਜਿਹੀਆਂ ਰੀਲਾਂ ਵੀ ਆ ਗਈਆਂ। ਆ ਜਾ ਪੁੱਤ, ਤੈਨੂੰ ਰਜਾਈ 'ਚ ਨਿੱਘ ਦੇਵਾਂ। ਆ ਜਾ ਮੇਰਾ ਬੱਚਾ।
ਹਾਏ ਪ੍ਰਿਆ ਮੇਰਾ ਹੇਅਰ ਬੈਂਡ ਨਹੀਂ ਮੋੜ ਕੇ ਗਈ। ਇੱਦਾਂ ਕਰਦੀ, ਉਹਨੂੰ ਫੋਨ ਕਰਦੀ ਆ।
ਬਾਹਰ ਕਿਸੇ ਮੁੰਡੇ ਨੂੰ ਫੋਨ ਲਾਉਣ ਗਈ ਹੋ, ਦੇਖਦੀ ਆ ਮੈਂ।
ਹੈਲੋ ਪ੍ਰਿਆ, ਬੈਂਡ ਦੇ ਜੀ, ਮੈਨੂੰ ਵੀ ਜ਼ਰੂਰਤ ਹੁੰਦੀ ਆ। ਓਕੇ।
ਨੀ ਕੀ ਤੋਂ ਬੈਂਡ ਮੰਗਦੀ ਸੀ?
ਸਹੇਲੀ ਤੋਂ।
ਆਪ ਤਾਂ ਤੂੰ ਪੜ੍ਹਦੀ ਨਹੀਂ, ਬੈਂਡ ਸਹੇਲੀਆਂ ਤੋਂ। ਹੁਣ ਬੈਂਡ ਬੈਂਡ ਵੀ ਸਹੇਲੀਆਂ ਤੋਂ ਲਏਂਗੀ ਤੂੰ? ਬੈਂਡ ਵੀ ਸਹੇਲੀਆਂ ਤੋਂ ਹੀ ਲਏਂਗੀ? ਕੁਛ ਨਾ ਕਰੀ ਤੂੰ ਆਪ।
ਓਹੋ, ਇੱਕ ਮਿੰਟ ਭੈਣੇ, ਅੱਜ ਫੇਰ ਦਹੀਂ ਮੰਗੂ ਫੈਂਟਤੀ, ਕੀ ਗੱਲ ਹੋ ਗਈ?
ਹਾਏ ਹਾਏ ਵੀਰੇ, ਤੂੰ ਤਾਂ ਲੁੱਟਿਆ ਗਿਆ, ਸਾਰੇ ਪੈਸੇ ਬਰਬਾਦ ਕਰਤੇ ਨੇ ਤੇਰੇ।
ਉਹ ਪੈਸੇ ਬਰਬਾਦ, ਇਹੋ ਜਿਹਾ ਕੀ ਕਰਤਾ ਇਹਨੇ?
ਬੇ ਤੂੰ ਇਹਦੀਆਂ ਫੀਸਾਂ ਆਈਲੈਟਸ ਸੈਂਟਰ 'ਚ ਭਰਦਾ ਰਿਹਾ ਵੀ ਇਹ ਬੈਂਡ ਲੈ ਕੇ ਆਊਗੀ। ਬੇ ਇਹ ਬੈਂਡ ਕੁੜੀਆਂ ਤੋਂ ਮੰਗਦੀ ਐ, ਆਪ ਪੜ੍ਹਦੀ ਨਹੀਂ, ਪੜ੍ਹਦੀ ਨਹੀਂ, ਪੜ੍ਹਦੀ ਨਹੀਂ।
ਉਹ ਰੁਕ ਜਾ ਭੈਣੇ, ਸਾਹ ਤਾਂ ਲੈ ਲੈ।
ਡੈਡੀ, ਮੈਂ ਤਾਂ ਫੇਰ ਬੈਂਡ ਮੰਗਿਆ ਸੀ।
ਹੈਂ ਜੈਰੋ, ਇਹਦਾ ਅੱਜ ਮੈਨੂੰ ਫੇਰ ਭੁਲੇਖਾ ਲੱਗ ਗਿਆ। ਆ ਜਾ ਪੁੱਤ, ਤੈਨੂੰ ਗਰਮ ਜੀ ਚਾਹ ਪਿਆ ਦਾਂ।
ਉਹ ਭੈਣੇ, ਇਸ ਤੋਂ ਪਹਿਲਾਂ ਕਿ ਤੂੰ ਮੇਰੀ ਕੁੜੀ ਨੂੰ ਮਾਰ ਕੇ ਜੇਲ੍ਹ ਜਾਵੇ ਨਾ, ਤੂੰ ਪਿੰਡੇ ਚਲੀ ਜਾ।
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ, ਬਹਿ ਜਾ। ਸਰਬੀ, ਗਰਮ ਦੁੱਧ ਕਰਕੇ ਲਿਆ, ਦੇਖ ਤਾਂ ਕੁੜੀ ਆਈ ਹੈ ਠੰਡ ਵਿੱਚ।
ਲੈ, ਇਹਨਾਂ ਦੀ ਭੈਣ ਅੱਜ ਫੇਰ ਆ ਗਈ, ਨਿੱਤੀ ਆ ਜਾਂਦੀ ਦੁੱਧ 'ਚ ਪੱਤੀ ਪੀਣ। ਮੈਂ ਵੀ ਅੱਜ ਪਲਾਉਂਦੀ ਨਹੀਂ ਹੈ। ਨਹੀਂ ਭਾਜੀ ਦੁੱਧ?
ਉਹ ਥੋੜਾ ਬਹੁਤਾ ਤਾਂ ਹੋਊਗਾ, ਚਾਹ ਬਣਾ ਦੇ ਵਿਚਾਰੀ ਨੂੰ।
ਚਾਹ ਨਾ ਕਿਤੇ ਇਹਨੂੰ ਕੁਛ ਹੋਰ ਹੈ। ਨਹੀਂ ਭਾਜੀ ਚਾਹ ਜੋਗਾ ਵੀ।
ਫਿਰ ਗਰਮ ਪਾਣੀ ਪਿਲਾ ਦੇ, ਦੇਖ ਤਾਂ ਠੰਡ ਵਿੱਚ ਠਰੀ ਪਈ ਹੈ ਵਿਚਾਰੀ।
ਗਰਮ ਪਾਣੀ ਨਾ ਕਿਤੇ ਕੁਛ ਹੋਰ। ਭਾਜੀ, ਸਿਲੰਡਰ ਮੁੱਕਿਆ ਹੋਇਆ ਹੈ। ਮੈਂ ਪਿਲਾਉਣੀ ਇਹਨੂੰ ਠੰਡਾ ਪਾਣੀ, ਉਹ ਵੀ ਬਰਫ਼ ਪਾ ਕੇ। ਹੂੰ ਹੁਣ ਜੜਨਗੇ ਦੰਦ ਇਹਦੇ, ਗਾਹਾਂ ਨੂੰ ਨਹੀਂ ਵੜਦੀ ਇੱਥੇ। ਆ ਲਓ ਪਾਣੀ।
ਦੀਦੀ, ਸਤਿ ਸ਼੍ਰੀ ਅਕਾਲ।
ਸੁਮਨ, ਤੂੰ ਤੂੰ ਨਾ ਪੀਏ, ਇਹ ਤਾਂ ਠੰਡਾ ਹੈ। ਮੈਂ ਤੈਨੂੰ ਦੁੱਧ 'ਚ ਪੱਤੀ ਬਣਾ ਕੇ ਦਿੰਨੀ ਆ।
ਹਾਂ, ਦੁੱਧ ਵਿੱਚ ਪੱਤੀ ਤਾਂ ਪੈਣੀ ਓ ਹੈ, ਹੁਣ ਭੈਣ ਜੋ ਤੇਰੀ ਏ।
ਜਦੋਂ ਮੈਂ ਮਹੱਲੇ ਵਿੱਚ ਦੀ ਲੰਘਦਾ, ਸਾਰੇ ਲੋਕ ਕਹਿੰਦੇ ਆ, ਆ ਜਾਂਦਾ ਰੀਲਾਂ ਵਾਲੀ ਭਾਬੀ ਦਾ ਘਰ ਵਾਲਾ।
ਹੂੰ, ਰੀਲਾਂ ਵਾਲੀ ਭਾਬੀ ਦਾ ਘਰ ਵਾਲੇ ਹੀ ਕਹਿੰਦੇ ਨੇ, ਚੁੰਮੇ ਵਾਲੀ ਦਾ ਤਾਂ ਨਹੀਂ ਕਹਿੰਦੇ, ਜਿਹੜਾ ਤੇਰੀ ਬੇਇੱਜ਼ਤੀ ਹੋ ਗਈ।
ਦੇਖੋ ਜੀ, ਆਪਾਂ ਆਪਣੇ ਘਰਦਿਆਂ ਨੂੰ ਤਾਂ ਪਸੰਦ ਆ, ਮੈਂ ਸੋਚਦੀ ਸੀ ਆਪਾਂ ਇੱਕ ਦੂਜੇ ਦੀ ਪਸੰਦ ਵੀ ਜਾਣ ਲਈਏ।
ਹਾਂ, ਇਹ ਵੀ ਠੀਕ ਹੈ। ਤੁਸੀਂ ਦੱਸੋ, ਤੁਹਾਨੂੰ ਕਿਸ ਤਰ੍ਹਾਂ ਦਾ ਮੁੰਡਾ ਚਾਹੀਦਾ ਸੀ?
ਨਹੀਂ ਨਹੀਂ, ਪਹਿਲਾਂ ਤੁਸੀਂ ਦੱਸੋ, ਤੁਹਾਨੂੰ ਕਿੱਦਾਂ ਦੀ ਕੁੜੀ ਚਾਹੀਦੀ ਹੈ?
ਬਸ ਜੀ, ਕੁੜੀ ਕਰੈਕਟਰ ਪੱਖੋਂ ਠੀਕ ਹੋਵੇ, ਲੜਾਈ ਚੜਾਈ ਨਾ ਕਰਦੀ ਹੋਵੇ, ਬਸ ਮੈਨੂੰ ਹੋਰ ਕੁਝ ਨਹੀਂ ਚਾਹੀਦਾ। ਹੁਣ ਤੁਸੀਂ ਤਾਂ ਦੱਸੋ, ਤੁਹਾਨੂੰ ਕਿਸ ਤਰ੍ਹਾਂ ਦਾ ਮੁੰਡਾ ਚਾਹੀਦਾ?
ਦੇਖੋ ਜੀ, ਮੈਨੂੰ ਮੁੰਡਾ ਤੁਹਾਡੇ ਵਰਗਾ ਸੋਹਣਾ ਤੇ ਅਮੀਰ ਚਾਹੀਦਾ ਹੈ।
ਮੈਂ ਘਰੇ ਜਾ ਕੇ ਆਇਆ।
ਕਿਉਂ, ਘਰੇ ਕਿਉਂ ਜਾਣਾ ਤੁਸੀਂ?
ਉਹਨਾਂ ਜੀ ਮੀਂਹ ਆਉਣ ਵਾਲਾ ਤੇ ਮੈਂ ਨਾ ਆਪਣਾ ਹੈਲੀਕਾਪਟਰ ਅੰਦਰ ਕਰਕੇ ਆਇਆ।
ਹੈਲੀਕਾਪਟਰ ਅੰਦਰ?